ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਆਪਣੇ YouTube channel ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਲੈ ਕੇ ਆਏ ਤੁਹਾਡੇ ਲਈ ਜਮਾਤ ਨੌਵੀਂ, ਜੋ ਕਿ ਲੇਖ ਵਿਸਾਖੀ ਦਾ, ਠੀਕ ਹੈ। ਤਾਂ ਇਸ ਦੇ ਨਾਲ ਇੱਕ ਆਪਾਂ ਲੈ ਕੇ ਆਏ ਹਾਂ ਅਰਜੀ ਪੱਤਰ, ਜਿਸ ਵਿੱਚ ਵਿਆਹ ਵਿੱਚ ਨਾ ਪਹੁੰਚਣ ਸੰਬੰਧੀ ਮਾਫੀ ਪੱਤਰ, ਉਹ ਵੀ ਆਪਾਂ ਇਸ ਤੋਂ ਬਾਅਦ ਡਿਸਕਸ ਕਰਾਂਗੇ, ਠੀਕ ਹੈ। ਤਾਂ ਇਸ ਤੋਂ ਪਹਿਲਾਂ ਸਟੂਡੈਂਟ, ਤੁਹਾਡੀਆਂ ਆਪਾਂ ਪੰਜਾਬੀ ਪੇਪਰ ਏ ਦੇ ਇੱਕ ਇੱਕ ਲੈਸਨ ਅਪਲੋਡ ਕਰ ਦਿੱਤਾ ਹੈ, ਠੀਕ ਹੈ। ਉਹਦੇ ਵਿੱਚ ਇਕਾਂਗੀ, ਸਾਹਿਤਮਾਲਾ, ਤੁਹਾਡਾ ਵਾਰਤਿਕ ਭਾਗ, ਕਹਾਣੀ, ਠੀਕ ਹੈ, ਉਹਨਾਂ ਦਾ ਇੱਕ ਇੱਕ ਲੈਸਨ ਆਪਾਂ ਅਪਲੋਡ ਕਰ ਦਿੱਤਾ ਹੈ। ਜਿਹੜੇ ਸਟੂਡੈਂਟਸ ਨੇ ਪਹਿਲਾਂ ਵਾਲੀ ਕਲਾਸਿਸ ਨਹੀਂ ਦੇਖੀ, ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਪਲੇਲਿਸਟ ਦਿੱਤੀ ਹੋਈ ਹੈ, ਤਾਂ ਉੱਥੇ ਜਾ ਕੇ ਤੁਸੀਂ ਉਹ ਕਲਾਸਿਸ ਦੇਖ ਸਕਦੇ ਹੋ। ਅਤੇ ਨਾਲ ਹੀ ਸੋਸ਼ਲ ਸਾਇੰਸ, ਸਮਾਜਿਕ ਸਿੱਖਿਆ ਦੀਆਂ ਵੀ ਕਲਾਸਿਸ ਦਿੱਤੀਆਂ ਹੋਈਆਂ ਨੀਚੇ ਲਿੰਕ, ਤਾਂ ਉੱਥੇ ਜਾ ਕੇ ਤੁਸੀਂ ਉਹਨਾਂ ਦੇ ਵੀ ਸਟੂਡੈਂਟ ਇੱਕ ਇੱਕ ਲੈਸਨ ਆਪਾਂ ਕਰਵਾ ਦਿੱਤਾ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਹੀ ਆਪਾਂ ਤੁਹਾਡੇ ਸਾਰੇ ਸਿਲੇਬਸ ਦੇ ਅਕੋਰਡਿੰਗ ਆਪਾਂ ਕਰਵਾਉਂਦੇ ਰਵਾਂਗੇ ਲੈਸਨ ਤੁਹਾਡੇ, ਠੀਕ ਹੈ, ਤਾਂ ਕਿ ਤੁਹਾਡੇ ਪੇਪਰਾਂ ਤੱਕ ਵਧੀਆ ਤਿਆਰੀ ਹੋ ਸਕੇ। ਅਤੇ ਨਾਲ ਦੀ ਨਾਲ ਆਪਾਂ ਤੁਹਾਡੇ ਜਦੋਂ ਵੀ ਪ੍ਰੀ ਬੋਰਡ ਹੋਣਗੇ ਜਾਂ ਮੰਥਲੀ ਪੇਪਰ, ਤਾਂ ਉਹਨਾਂ ਲਈ ਵੀ ਆਪਾਂ ਸੈਂਪਲ ਪੇਪਰ ਮਟੀਰੀਅਲ ਲੈ ਕੇ ਆਇਆ ਕਰਾਂਗੇ, ਜਿਸ ਨਾਲ ਤੁਹਾਡੇ ਵਧੀਆ ਨੰਬਰ ਬਣ ਸਕਣਗੇ। ਤਾਂ ਚਲੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਜੇਕਰ ਸਟੂਡੈਂਟ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਚਲੋ ਕਰਦੇ ਹਾਂ ਸਟਾਰਟ ਅੱਜ ਦੀ ਵੀਡੀਓ ਕਲਾਸ। ਤਾਂ ਦੇਖੋ ਸਟੂਡੈਂਟ, ਆਪਾਂ ਕਰਨ ਜਾ ਰਹੇ ਹਾਂ ਲੇਖ ਜੋ ਕਿ ਵਿਸਾਖੀ ਦਾ। ਤੇ ਇਹਦੇ ਵਿੱਚ ਫਸਟ ਭੂਮਿਕਾ 'ਚ ਆਪਾਂ ਕੀ ਲਿਖਣਾ ਸਟੂਡੈਂਟ? ਦੇਖੋ, ਫਸਟ ਆਪਾਂ ਲਿਖਣਾ ਇਹ 'ਚ ਵਿਸਾਖੀ ਦਾ ਮੇਲਾ ਹਰ ਸਾਲ ਤੇਰ੍ਹਾਂ ਅਪ੍ਰੈਲ ਨੂੰ ਥਾਂ ਥਾਂ 'ਤੇ ਲੱਗਦਾ ਹੈ। ਇਹ ਤਿਉਹਾਰ ਹਾੜੀ ਦੀ ਫਸਲ ਪੱਕਣ ਦੀ ਖੁਸ਼ੀ ਵਿੱਚ ਪੰਜਾਬ ਭਰ ਵਿੱਚ ਮਨਾਇਆ ਜਾਂਦਾ ਹੈ, ਜੋ ਕਿ ਹੁਣੇ ਹੀ ਸਟੂਡੈਂਟ ਇਸ ਮਹੀਨੇ ਹੀ ਆਪਣੇ ਤੇਰ੍ਹਾਂ ਅਪ੍ਰੈਲ ਨੂੰ ਲੰਘ ਕੇ ਗਿਆ ਵਿਸਾਖੀ ਦਾ ਮੇਲਾ, ਠੀਕ ਹੈ। ਉਹ ਆਪਾਂ ਇਹਦੇ ਵਿੱਚ ਕਰ ਰਹੇ ਹਾਂ। ਤਾਂ ਇਹਦੇ ਵਿੱਚ ਆਪਾਂ ਲਿਖਾਂਗੇ ਪੰਜਾਬ ਦੇ ਮੇਲੇ। ਨੈਕਸਟ ਪੁਆਇੰਟ, ਪੰਜਾਬ ਵਿੱਚ ਵੱਖ-ਵੱਖ ਰੁੱਤਾਂ, ਤਿਉਹਾਰਾਂ ਅਤੇ ਇਤਿਹਾਸਿਕ ਅਤੇ ਧਾਰਮਿਕ ਉਸ ਉਤਸਵਾਂ ਨਾਲ ਸੰਬੰਧਿਤ ਬਹੁਤ ਸਾਰੇ ਮੇਲੇ ਲੱਗਦੇ ਹਨ, ਜੋ ਪੰਜਾਬੀ ਸੱਭਿਆਚਾਰ ਵਿੱਚ ਬੜੀ ਮਹੱਤਤਾ ਰੱਖਦੇ ਹਨ। ਇਹ ਮੇਲੇ ਖੁਸ਼ੀ ਅਤੇ ਰੰਗੀਨੀ ਪੈਦਾ ਕਰਦੇ ਹਨ ਅਤੇ ਲੋਕਾਂ ਵਿੱਚ ਇੰਨੇ ਹਰਮਨ ਪਿਆਰੇ ਹਨ ਕਿ ਇਹਨਾਂ ਨੂੰ ਵੇਖਣ ਦਾ ਚਾਅ ਲੋਕ ਗੀਤਾਂ ਵਿੱਚ ਅੰਕਿਤ ਕੀਤਾ ਹੈ। ਜਿਵੇਂ ਦੇਖੋ, ਮੇਰਾ ਕੱਲੀ ਦਾ ਜੀਅ ਨਹੀਂ ਲੱਗਦਾ ਵੇ ਲੈ ਚੱਲ ਮੇਲੇ ਨੂੰ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਠੀਕ ਹੈ। ਇਹ ਕੁਝ ਲਾਈਨਾਂ ਗੀਤਾਂ ਵਿੱਚ ਅੰਕਿਤ ਹੁੰਦੀਆਂ ਨੇ। ਤਾਂ ਨੈਕਸਟ ਪੁਆਇੰਟ ਇਹਦਾ ਦੇਖੋ, ਮੇਲਾ ਦੇਖਣ ਜਾਣਾ। ਤਾਂ ਇਹਦੇ ਵਿੱਚ ਦੇਖੋ, ਇਹ ਮੇਲਾ ਸਮੂਹ ਪੰਜਾਬੀਆਂ ਦੁਆਰਾ ਬੜੇ ਚਾਵਾਂ ਨਾਲ ਮਨਾਇਆ ਜਾਂਦਾ ਹੈ। ਇਹ ਵਿਸਾਖੀ 'ਤੇ ਮੈਂ ਅਤੇ ਮੇਰੇ ਮਿੱਤਰ ਵੀ ਮੇਲਾ ਦੇਖਣ ਲਈ ਦਾ ਮਨ ਬਣਾਇਆ। ਅਸੀਂ ਰਸਤੇ ਵਿੱਚ ਦੇਖਿਆ ਕਿ ਬਹੁਤ ਸਾਰੇ ਬੱਚੇ, ਬੁੱਢੇ, ਵੇਟ ਸਟੂਡੈਂਟ, ਬੁੱਢੇ ਅਤੇ ਨੌਜਵਾਨ ਮੇਲਾ ਦੇਖਣ ਜਾ ਰਹੇ ਸਨ। ਬੱਚਿਆਂ ਨੇ ਆਪਣੇ ਮਾਂ-ਬਾਪ ਦੀਆਂ ਉਂਗਲੀਆਂ ਫੜੀਆਂ ਹੋਈਆਂ ਸਨ। ਉਹਨਾਂ ਵਿੱਚ ਬੜਾ ਉਤਸ਼ਾਹ ਦਿਖਾਈ ਦੇ ਰਿਹਾ ਸੀ। ਸਭ ਨੇ ਨਵੇਂ ਕੱਪੜੇ ਪਾਏ ਹੋਏ ਸਨ ਅਤੇ ਚਹਿਚਹਾਉਂਦੇ ਹੋਏ ਮੇਲੇ ਜਾ ਰਹੇ ਸਨ। ਇਸ ਦੌਰਾਨ ਅਸੀਂ ਦੇਖਿਆ ਕਿ ਕਿਸਾਨ ਕਣਕਾਂ ਦੀ ਵਾਢੀ ਦਾ ਸ਼ਗਨ ਕਰ ਰਹੇ ਸਨ। ਖੇਤਾਂ ਵਿੱਚ ਕਣਕ ਇਸ ਤਰ੍ਹਾਂ ਲੱਗ ਰਹੀ ਸੀ ਜਿਵੇਂ ਕਿਸੇ ਸੋਨਾ ਖਿਲਾਰ ਦਿੱਤਾ ਹੋਵੇ। ਠੀਕ ਹੈ, ਤਾਂ ਇਸ ਦਾ ਇਤਿਹਾਸਕ ਪਿਛੋਕੜ ਦੇਖ ਲੈਂਦੇ ਹਾਂ। ਵਿਸਾਖੀ ਸਾਡੇ ਦੇਸ਼ ਦਾ ਪੁਰਾਣਾ ਤਿਉਹਾਰ ਹੈ। ਇਸ ਨੂੰ ਹਾੜ੍ਹੀ ਦੀ ਫਸਲ ਪੱਕਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦਾ ਸੰਬੰਧ ਇੱਕ ਇਤਿਹਾਸਿਕ ਘਟਨਾ ਨਾਲ ਹੈ। ਇਸ ਦਿਨ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਉਹਨਾਂ ਨੇ ਇਸ ਦਿਨ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਇਆ ਸੀ, ਆਪ ਉਹਨਾਂ ਕੋਲੋਂ ਅੰਮ੍ਰਿਤ ਛਕਿਆ ਸੀ। ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਦੀ ਇੱਕ ਖੂਨੀ ਘਟਨਾ ਇਸ ਨਾਲ ਜੁੜ ਗਈ। ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਈਸਵੀ ਵਿਸਾਖੀ ਵਾਲੇ ਦਿਨ ਜ਼ਾਲਮ ਅੰਗਰੇਜ਼ ਅਫਸਰ ਜਨਰਲ ਡਾਇਰ ਨੇ ਜਲ੍ਹਿਆਂਵਾਲੇ ਬਾਗ ਵਿੱਚ ਅੰਮ੍ਰਿਤਸਰ ਵਿੱਚ ਗੋਲੀਆਂ ਚਲਾ ਕੇ ਹਜ਼ਾਰਾਂ ਨਿਹੱਥਿਆਂ ਭਾਰਤੀਆਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ। ਤਾਂ ਜਿਹੜੇ ਵੀ ਸਟੂਡੈਂਟ ਅੰਮ੍ਰਿਤਸਰ ਜਾਂਦੇ ਨੇ, ਹੈ ਨਾ, ਜਲ੍ਹਿਆਂਵਾਲਾ ਬਾਗ ਨਾਲ ਹੀ ਨੇ, ਉਹਦੇ ਵਿੱਚ ਪੰਜ ਸੌ ਮੀਟਰ ਦੀ ਦੂਰੀ 'ਤੇ ਹੋਣਾ। ਤਾਂ ਉੱਥੇ ਜਿਹੜੇ ਸਟੂਡੈਂਟ ਗਏ ਨੇ ਪਹਿਲਾਂ ਦੇਖਿਆ ਹੋਣਾ ਉਹਨਾਂ ਨੇ, ਅਤੇ ਜਿਹੜੇ ਸਟੂਡੈਂਟ ਹਜੇ ਤੱਕ ਨਹੀਂ ਗਏ ਤਾਂ ਉੱਥੇ ਉਹਨਾਂ ਜ਼ਰੂਰ ਦੇਖਣਾ, ਠੀਕ ਹੈ। ਅੱਗੇ ਨੈਕਸਟ ਦੇਖੋ ਸਟੂਡੈਂਟ, ਮੇਲੇ ਦਾ ਦ੍ਰਿਸ਼। ਮੇਲੇ ਦਾ ਦ੍ਰਿਸ਼। ਅਸੀਂ ਇਸ ਸਾਰੇ ਮਿੱਤਰ ਗੱਲਾਂ ਕਰਦੇ ਹੋਏ ਮੇਲੇ ਪੁੱਜ ਗਏ। ਮੇਲੇ ਵਿੱਚ ਕਈ ਤਰ੍ਹਾਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਸਨ। ਸਭ ਪਾਸੇ ਰੌਲਾ, ਕਾਫੀ ਭੀੜ ਭੜੱਕਾ। ਕੁਝ ਬੱਚੇ ਖਿਡੌਣੇ ਖਰੀਦ ਸਨ, ਕੁਝ ਝੂਟੇ ਲੈ ਰਹੇ ਸਨ। ਔਰਤਾਂ ਚੂੜੀਆਂ, ਬਿੰਦੀਆਂ ਆਦਿ ਸਮਾਨ ਖਰੀਦ ਸਨ। ਮਠਿਆਈਆਂ ਦੀ ਦੁਕਾਨ ਜਲੇਬੀਆਂ ਬਣ ਰਹੀਆਂ ਸਨ। ਅਸੀਂ ਸਾਰਿਆਂ ਨੇ ਗਰਮ ਗਰਮ ਜਲੇਬੀਆਂ ਖਾਧੀਆਂ। ਕੁਝ ਹੋਰ ਨਜ਼ਾਰੇ, ਬੱਚਿਆਂ ਨੂੰ ਪੰਘੂੜੇ ਝੂਟਦਿਆਂ ਦੇਖ ਕੇ ਸਾਡਾ ਮਨ ਵੀ ਪੰਘੂੜੇ ਝੂਲਣ ਲਈ ਕਰਨ ਲੱਗ ਪਿਆ। ਅਸੀਂ ਵੀ ਪੰਘੂੜੇ ਉੱਪਰ ਝੂਟੇ ਲਏ। ਜਾਦੂਗਰ ਆਪਣੇ ਖੇਲ ਦਿਖਾ ਰਿਹਾ ਸੀ। ਉਸਨੇ ਇੱਕ ਰੁਪਏ ਦਾ ਨੋਟ ਸਾੜ ਕੇ ਫਿਰ ਨੰਬਰ ਦਾ ਨੋਟ ਦੁਬਾਰਾ ਬਣਾ ਦਿੱਤਾ, ਠੀਕ ਹੈ। ਫਿਰ ਉਸਨੇ ਤਾਸ਼ ਖੋਲ੍ਹ ਕਈ ਖੇਲ ਦਿਖਾਏ। ਇਹਨਾਂ ਨਜ਼ਾਰਿਆਂ ਨੂੰ ਦੇਖ ਕੇ ਧਨੀ ਰਾਮ ਚਾਤ੍ਰਿਕ ਦੀ ਵਿਸਾਖੀ ਮੇਲੇ ਦੇ ਇਸ ਨੂੰ ਬਿਆਨ ਕਰਦੀਆਂ ਸਤਰਾਂ ਯਾਦ ਆਉਂਦੀਆਂ ਹਨ। ਤਾਂ ਇਹ ਹਨ ਸਟੂਡੈਂਟ, ਦੇਖੋ। ਥਾਈਂ ਥਾਈਂ ਖੇਡਾਂ ਪੰਘੂੜੇ ਆਏ, ਜੋਗੀਆ ਮਦਾਰੀਏ ਤਮਾਸ਼ੇ ਲਾਏ। ਵੰਝਲੀ ਅਲਗੋਜ਼ਾ ਕਾਟੋ ਤੂੰਬਾ ਵੱਜਦੇ, ਛਿੰਝ ਵਿੱਚ ਸੂਰਜ ਪਹਿਲਵਾਨ ਗੱਜਦੇ। ਇਕੱਠਾ ਹੋਇਆ ਆਇਆ ਰੌਲਾ ਜੱਗ ਸਾਰਾ, ਭੀੜ ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ। ਕੋਹਾਂ ਮੇਲੇ 'ਤੇ ਜ਼ਮੀਨ ਮੱਲੀ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਠੀਕ ਹੈ, ਤਾਂ ਇਹ ਸੀਗੀਆਂ ਕੁਛ ਲਾਈਨਾਂ। ਅੱਗੇ ਭੰਗੜਾ ਅਤੇ ਮੈਚ।
ਜੱਟ ਥਾਂ ਥਾਂ 'ਤੇ ਸ਼ਰਾਬਾਂ ਪੀ ਰਹੇ ਨੇ, ਭੰਗੜਾ ਪਾ ਰਹੇ ਸਨ, ਢੋਲੀ ਢੋਲਕ ਵਜਾ ਰਹੇ ਸਨ। ਸ਼ਾਮ ਪੈਣੀ ਸ਼ੁਰੂ ਹੋ ਗਈ। ਮੇਲੇ ਦੀ ਭੀੜ ਹੱਦ ਤੋਂ ਜ਼ਿਆਦਾ ਵੱਧ ਗਈ। ਇੱਕ ਪਾਸੇ ਦੰਗਲ ਹੋ ਰਿਹਾ ਸੀ, ਇੱਕ ਪਾਸੇ ਕਬੱਡੀ ਮੈਚ ਖੇਡਿਆ ਜਾ ਰਿਹਾ ਸੀ। ਮੇਲੇ ਦਾ ਪ੍ਰਬੰਧ ਪੁਲਿਸ ਕਰ ਰਹੀ ਸੀ। ਠੀਕ ਹੈ, ਉਸ ਤੋਂ ਬਾਅਦ ਪੁਆਇੰਟ ਆਪਾਂ ਲਿਖਾਂਗੇ ਇਹਦੇ 'ਚ ਲੜਾਈ ਅਤੇ ਭਗਦੜ। ਸੂਰਜ ਛਿਪਣਾ ਸ਼ੁਰੂ ਹੋ ਗਿਆ। ਅਚਾਨਕ ਹੀ ਜ਼ੋਰ-ਜ਼ੋਰ ਦੀਆਂ ਆਵਾਜ਼ਾਂ ਬੋਲਣ ਸੁਣਾਈ ਦੇਣ ਲੱਗੀਆਂ। ਦੇਖਣ ਤੋਂ ਪਤਾ ਲੱਗਾ ਦੋ ਆਦਮੀ ਆਪਸ ਵਿੱਚ ਲੜਾਈ ਹੋ ਰਹੀ ਸੀ। ਇੱਕ ਆਦਮੀ ਨੇ ਡਾਂਗ ਮਾਰ ਕੇ ਦੂਸਰੇ ਦਾ ਸਿਰ ਪਾੜ ਦਿੱਤਾ। ਅਸੀਂ ਜਲਦੀ ਉੱਥੋਂ ਨਿਕਲਣ ਦੀ ਕੋਸ਼ਿਸ਼ ਕੀਤੀ। ਤਾਂ ਨੈਕਸਟ ਪੁਆਇੰਟ, ਘਰ ਵਾਪਸੀ। ਅਸੀਂ ਥੋੜ੍ਹੀਆਂ ਘਰ ਲਈ ਗਰਮ ਜਲੇਬੀਆਂ ਅਤੇ ਆਪਣੇ ਘਰ ਦਾ ਰਸਤਾ ਫੜ ਲਿਆ। ਸਾਨੂੰ ਘਰ ਪਹੁੰਚਦਿਆਂ ਹਨੇਰਾ ਹੋ ਗਿਆ। ਠੀਕ ਹੈ, ਤਾਂ ਅੱਗੇ ਆ ਗਿਆ ਸਟੂਡੈਂਟ ਇਹਦਾ ਸਾਰ ਅੰਸ਼, ਅਤੇ ਇਹਦੇ ਵਿੱਚ ਲਿਖਾਂਗੇ ਆਪਾਂ, ਮੇਲਾ ਤਾਂ ਅਸੀਂ ਵੇਖ ਲਿਆ, ਪਰ ਮੇਲੇ ਵਿੱਚ ਰੂਹ ਨਜ਼ਰ ਨਹੀਂ ਆਈ, ਜਿਸ ਦਾ ਜ਼ਿਕਰ ਸਾਡੇ ਲੇਖਕਾਂ ਨੇ ਕੀਤਾ ਹੈ। ਸਾਡੇ ਬਜ਼ੁਰਗਾਂ ਨੇ ਕਹਾਣੀਆਂ ਸੁਣਾਈਆਂ। ਅਸੀਂ ਸਭ ਵਿਰਸੇ ਨੂੰ ਭੁੱਲਦੇ ਜਾ ਰਹੇ ਹਾਂ। ਸਾਨੂੰ ਚਾਹੀਦਾ ਕਿ ਅਸੀਂ ਆਪਣੇ ਵਿਰਸੇ ਨਾਲ ਨੂੰ ਅਮੀਰ ਬਣਾਈਏ। ਠੀਕ ਹੈ, ਤਾਂ ਇਹ ਸੀ ਸਟੂਡੈਂਟ ਵਿਸਾਖੀ ਦਾ ਲੇਖ, ਜੋ ਕਿ ਕਲਾਸ ਨੌਵੀਂ ਦੀ ਜਮਾਤ ਵਿੱਚ ਆਪਾਂ ਨੂੰ ਪੇਪਰ ਬੀ ਦੇ ਵਿੱਚ ਆਉਣਾ ਹੈ। ਠੀਕ ਹੈ, ਤਾਂ ਨੈਕਸਟ ਦੇਖਦੇ ਹਾਂ ਆਪਾਂ ਅਰਜੀ ਪੱਤਰ। ਤਾਂ ਪੱਤਰ ਕਿਵੇਂ ਲਿਖਣਾ ਸਟੂਡੈਂਟ, ਦੇਖੋ ਇਹਦੇ ਵਿੱਚ ਆਪਾਂ ਪੱਤਰ ਲਿਖ ਰਹੇ ਹਾਂ, ਮਿੱਤਰ ਦੇ ਭੈਣ ਜਾਂ ਭਰਾ ਦੇ ਵਿਆਹ ਵਿੱਚ ਸ਼ਾਮਲ ਨਾ ਹੋਣ ਸੰਬੰਧੀ ਮਾਫੀ ਪੱਤਰ ਲਿਖਣਾ ਆਪਾਂ। ਠੀਕ ਹੈ, ਤਾਂ ਇਹਨੂੰ ਕਿਵੇਂ ਲਿਖਣਾ, ਸਭ ਤੋਂ ਪਹਿਲਾਂ ਦੇਖੋ ਸਟੂਡੈਂਟ, ਆਪਾਂ ਲਿਖਾਂਗੇ ਪ੍ਰੀਖਿਆ ਭਵਨ। ਇਹ ਮਤਲਬ ਕਿ ਇਹਨਾਂ ਨੇ ਉਹ ਕਾਲ ਫਾਰਮੈਟ ਬਣਾਇਆ ਹੋਇਆ। ਠੀਕ ਹੈ, ਅਤੇ ਇੱਥੇ ਸਕੂਲ, ਮਿਤੀ ਲਿਖਾਂਗੇ, ਪਿਆਰੇ ਜੇ ਜੋ ਵੀ ਨਾਮ ਤੁਸੀਂ ਲਿਖਣਾ ਹੈ ਨਾ ਆਪਣੇ ਮਿੱਤਰ ਦਾ, ਉਹ ਲਿਖ ਕੇ ਇੱਥੇ ਕਾਲਮ ਜਿਹੜੀ ਵੀ ਜਗ੍ਹਾ ਉਹ ਫਿਲ ਕਰਕੇ ਡੇਟ ਵਗੈਰਾ ਹੈ ਨਾ ਉੱਥੇ ਤੁਸੀਂ ਫਿਲ ਕਰਨੀ ਹੈ। ਓਕੇ, ਤਾਂ ਉਸ ਤੋਂ ਬਾਅਦ ਲਿਖਣਾ ਤੁਸੀਂ ਸਤਿ ਸ੍ਰੀ ਅਕਾਲ। ਠੀਕ ਹੈ, ਤਾਂ ਉਹਦੇ ਵਿੱਚ ਅੱਗੇ ਕੀ ਲਿਖਣਾ ਦੇਖੋ। ਤਾਂ ਦੇਖੋ ਸਟੂਡੈਂਟ, ਮੈਂ ਆਪ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਆਪਣੇ ਪੂਰੇ ਪਰਿਵਾਰ ਸਮੇਤ ਭੈਣ ਦੀ ਸ਼ਾਦੀ ਉੱਤੇ ਪਹੁੰਚ ਰਿਹਾ ਸੀ, ਪਰ ਅਚਾਨਕ ਹੀ ਅਜਿਹਾ ਹੋਇਆ ਕਿ ਮੈਂ ਪਹੁੰਚ ਨਹੀਂ ਸਕਿਆ, ਜਿਸ ਲਈ ਆਪ ਜੀ ਤੋਂ ਮਾਫੀ ਮੰਗਦਾ ਹਾਂ। ਮੇਰੇ ਇੱਕ ਦੋਸਤ ਦਾ ਮੈਨੂੰ ਫੋਨ ਆਇਆ ਕਿ ਉਹਨਾਂ ਦੇ ਪਿਤਾ ਜੀ ਸਖਤ ਬਿਮਾਰ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਹਾਸਪਿਟਲ ਲੈ ਕੇ ਜਾਣਾ ਹੈ। ਠੀਕ ਹੈ, ਜ਼ਰੂਰਤ ਹੈ। ਮੈਨੂੰ ਪਤਾ ਹੈ ਕਿ ਉਹਨਾਂ ਦੇ ਘਰ ਆਰਥਿਕ ਤੰਗੀ ਹਾਲਤ ਠੀਕ ਨਹੀਂ, ਇਸ ਲਈ ਉਹ ਜਲਦੀ ਪੈਸੇ ਦਾ ਪ੍ਰਬੰਧ ਨਹੀਂ ਕਰ ਸਕਦਾ। ਮੈਂ ਆਪਣੇ ਪਿਤਾ ਜੀ ਨੂੰ ਲੋੜ ਅਨੁਸਾਰ ਪੈਸੇ ਲੈ ਕੇ ਜਲਦੀ ਉਹਨਾਂ ਕੋਲ ਪਹੁੰਚ ਗਿਆ। ਮੇਰੇ ਜਾਣ ਤੋਂ ਪਹਿਲਾਂ ਉਹ ਹਸਪਤਾਲ ਪਹੁੰਚ ਗਏ ਸਨ। ਮੈਨੂੰ ਪਹੁੰਚ ਕੇ ਪਤਾ ਲੱਗਾ ਕਿ ਉਸ ਨੂੰ ਦਿਲ ਦੀ ਤਕਲੀਫ ਹੈ। ਡਾਕਟਰਾਂ ਨੇ ਆਪਰੇਸ਼ਨ ਕਰਾਉਣ ਦੀ ਸਲਾਹ ਦਿੱਤੀ। ਹੁਣ ਉਹਨਾਂ ਦਾ ਆਪਰੇਸ਼ਨ ਹੋ ਗਿਆ ਹੈ। ਪਰਮਾਤਮਾ ਦੀ ਮਿਹਰ ਨਾਲ ਪੂਰੀ ਤਰ੍ਹਾਂ ਸਿਹਤਮੰਦ ਹਨ। ਇਸ ਸਮੇਂ ਤੁਹਾਡੇ ਘਰ ਵਿੱਚ ਸ਼ਾਦੀ ਦੀਆਂ ਰੌਣਕਾਂ ਲੱਗੀਆਂ ਹੋਈਆਂ। ਮੇਰੀ ਚਿੱਠੀ ਮਿਲਣ ਤੱਕ ਭੈਣ ਜੀ ਦਾ ਵਿਆਹ ਸਹੁਰੇ ਘਰ ਪਹੁੰਚ ਚੁੱਕੀ ਹੋਵੇਗੀ।
ਮੇਰੇ ਵੱਲੋਂ ਤੁਹਾਡੇ ਪੂਰੇ ਪਰਿਵਾਰ ਨੂੰ ਬਹੁਤ ਮੁਬਾਰਕਾਂ। ਮੇਰੀ ਇਹ ਦਿਲੀ ਇੱਛਾ ਸੀ ਕਿ ਮੈਂ ਖੁਸ਼ੀ ਭਰੇ ਮੌਕੇ ਤੁਹਾਡੇ ਵਿਚਕਾਰ ਹੁੰਦਾ, ਪਰੰਤੂ ਅਚਾਨਕ ਪੈਦਾ ਹੋਏ ਹਾਲਾਤ ਕਾਰਨ ਤੁਹਾਡੇ ਘਰ ਆਉਣ ਦਾ ਪ੍ਰੋਗਰਾਮ ਛੱਡਣਾ ਪਿਆ। ਮੈਂ ਆਸ ਕਰਦਾ ਹਾਂ ਕਿ ਮੇਰੇ ਮਜਬੂਰੀ ਨੂੰ ਸਮਝਦੇ ਮੈਨੂੰ ਸ਼ਾਦੀ ਉੱਤੇ ਨਾ ਪਹੁੰਚਣ ਸਕਣ ਸੰਬੰਧੀ ਮਾਫ ਕਰ ਦੇਵੋਗੇ। ਮੈਂ ਪਰਮਾਤਮਾ ਅੱਗੇ ਭੈਣ ਦੀ ਸ਼ਾਦੀ ਦੇ ਕਾਰਜ ਨੂੰ ਨਿਰਵਿਘਨ ਸਿਰੇ ਚੜ੍ਹਾਉਣ ਤੋਂ ਅੱਗੇ ਜੀਵਨ ਵਿੱਚ ਉਹਨਾਂ ਨੂੰ ਖੁਸ਼ੀਆਂ ਭਰੀਆਂ ਭਰਪੂਰ ਦੀ ਕਾਮਨਾ ਕਰਦਾ ਹਾਂ। ਸਾਡੇ ਪਰਿਵਾਰ ਵਿੱਚ ਆਪ ਜੀ ਦੇ ਪਰਿਵਾਰ ਨੂੰ ਸ਼ਾਦੀ ਦੀਆਂ ਬਹੁਤ ਬਹੁਤ ਵਧਾਈਆਂ, ਠੀਕ ਹੈ। ਤਾਂ ਉਸ ਤੋਂ ਬਾਅਦ ਲਿਖਣਾ ਸਟੂਡੈਂਟ ਐਡਰੈਸ, ਠੀਕ ਹੈ, ਇੱਥੇ ਜੋ ਵੀ ਟਿਕਟ ਲੱਗਣੀ ਹੈ। ਤਾਂ ਉਸ ਤੋਂ ਬਾਅਦ ਇੱਥੇ ਨੇਮ ਲਿਖਣਾ ਜਿੱਥੇ ਭੇਜਣੀ ਆਪਾਂ, ਠੀਕ ਹੈ, ਪਿੰਡ ਦਾ ਨੇਮ, ਡਾਕਖਾਨਾ, ਜ਼ਿਲ੍ਹਾ, ਪਿੰਨ ਕੋਡ, ਇਹ ਸਭ ਕੁਝ ਲਿਖ ਕੇ ਆਪ ਜੀ ਦਾ ਮਿੱਤਰ, ਇੱਥੇ ਤੁਹਾਡਾ ਨਾਮ ਆ ਜਾਣਾ। ਤਾਂ ਸਟੂਡੈਂਟ, ਇਹ ਅਰਜੀ ਸਿਰਫ ਮਤਲਬ ਕਿ ਇਹ ਆਪਾਂ ਨੂੰ ਇੱਕ ਇਹ ਆਈਡੀਆ ਦਿੱਤਾ ਗਿਆ ਹੈ ਵੀ ਕਿਵੇਂ ਲਿਖਣੀ ਹੈ, ਯਾਨੀ ਕਿ ਜੇ ਆਪਾਂ ਅਸਲ ਜ਼ਿੰਦਗੀ ਵਿੱਚ ਕਿਸੇ ਨੂੰ ਲਿਖਣੀ ਹੈ ਨਾ ਵੀ ਅਰਜੀ ਪੱਤਰ, ਤਾਂ ਕੋਈ ਵੀ ਰੀਜਨ ਹੋ ਸਕਦਾ, ਉਹ ਆਪਾਂ ਇਸ ਦੇ ਅਕੋਰਡਿੰਗ ਲਿਖ ਸਕਦੇ ਹਾਂ, ਠੀਕ ਹੈ। ਮਤਲਬ ਕਿ ਇਹਦੇ ਵਿੱਚ ਉਹਨਾਂ ਨੇ ਪ੍ਰੋਬਲਮ ਦੱਸੀ ਹੋਈ ਹੈ ਵੀ ਕਿਸੇ ਮਿੱਤਰ ਦੇ ਫਾਦਰ ਦੀ ਹਾਲਤ ਵਿਗੜ ਚੁੱਕੀ ਸੀ, ਹੈ ਨਾ, ਬਿਮਾਰ ਸੀਗੇ। ਤਾਂ ਉਹਦੇ ਵਿੱਚ ਆਪਾਂ ਕੋਈ ਰੀਅਲ ਰੀਜ਼ਨ ਲਿਖ ਸਕਦੇ ਹਾਂ ਜੇ ਆਪਾਂ ਨੇ ਵਾਕਈ ਹੀ ਅਸਲੀ ਕਿਸੇ ਸਟੂਡੈਂਟ ਨੂੰ ਚਿੱਠੀ ਲਿਖਣੀ ਹੈ, ਮਿੱਤਰ ਨੂੰ, ਠੀਕ ਹੈ। ਤਾਂ ਇਹ ਸਿਰਫ ਇੱਕ ਫੋਰਮੈਟ ਹੁੰਦਾ ਬੱਚੇ, ਤਾਂ ਵੈਸੇ ਤਾਂ ਪੇਪਰਾਂ ਲਈ ਹੁੰਦਾ, ਠੀਕ ਹੈ। ਰੀਅਲ ਲਾਈਫ 'ਚ ਤੁਸੀਂ ਆਪਣੇ ਅਕੋਰਡਿੰਗ ਲਿਖ ਸਕਦੇ ਹੋ, ਠੀਕ ਹੈ। ਤਾਂ ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ, ਠੀਕ ਹੈ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦੇਣਾ। ਓਕੇ, ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ, ਠੀਕ ਹੈ। Thanks for watching video and all the best.
ਲਿਆ ਦੇ ਦਿਓ ਫਿਰ।